ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੇ ਲਈ ਅੱਜ ਪੰਜਾਬ ਮੰਡੀ ਬੋਰਡ ਵੱਲੋਂ ਭਰਤੀ ਦਾ ਫਰੈਸ਼ ਨੋਟੀਫਿਕੇਸ਼ਨ ਲੈ ਕੇ ਆਇਆ ਹਾਂ। ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਵਿੱਚ ਦਿੱਤੀ ਜਾਵੇਗੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਦੀ ਨਾਲ ਤੁਸੀਂ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ, ਜਿਸ ਨਾਲ ਤੁਹਾਨੂੰ ਨਵੇਂ-ਨਵੇਂ ਨੋਟੀਫਿਕੇਸ਼ਨ ਸਮੇਂ ਸਿਰ ਮਿਲ ਸਕਣ। ਜਿਹੜੇ ਵੀ ਕੈਂਡੀਡੇਟ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਹਨ, ਉਹਨਾਂ ਦਾ ਮੇਰੇ ਵੱਲੋਂ ਤਹਿ ਦਿਲੋਂ ਧੰਨਵਾਦ ਜੀ। ਚਲੋ ਹੁਣ ਆਪਾਂ ਚੱਲਦੇ ਹਾਂ ਜੀ ਨੋਟੀਫਿਕੇਸ਼ਨ ਦੇ ਉੱਪਰ। ਆਨਲਾਈਨ ਐਪਲੀਕੇਸ਼ਨ 23/12/2023 ਤੋਂ ਸਟਾਰਟ ਹੋ ਚੁੱਕੇ ਹਨ ਜੀ। ਲਾਸਟ ਡੇਟ ਤੁਹਾਡੀ 31/12/2023 ਰਹੇਗੀ। ਫੀਸ ਭਰਨ ਦੀ ਆਖਰੀ ਮਿਤੀ 3/1/2024 ਰੱਖੀ ਗਈ ਹੈ ਜੀ। ਪੰਜਾਬ ਮੰਡੀ ਬੋਰਡ, ਪੰਜਾਬ ਸਟੇਟ ਐਗਰੀਕਲਚਰ ਮਾਰਕੀਟਿੰਗ ਬੋਰਡ ਤੋਂ ਗਰੁੱਪ ਸੀ ਦੀਆਂ ਵੈਕੈਂਸੀਆਂ ਅਨਾਉਂਸ ਕੀਤੀਆਂ ਗਈਆਂ ਹਨ। ਜੂਨੀਅਰ ਡਰਾਫਟਸਮੈਨ ਦੀਆਂ ਕੁੱਲ 21 ਅਸਾਮੀਆਂ ਤੇ ਭਰਤੀ ਹੋਣ ਜਾ ਰਹੀ ਹੈ ਜੀ। ਤੁਸੀਂ ਵਿਭਾਗ ਦੀ ਵੈਬਸਾਈਟ ਤੇ ਵੀ ਜਾ ਕੇ ਆਪਣਾ ਐਪਲੀਕੇਸ਼ਨ ਆਨਲਾਈਨ ਕਰ ਸਕਦੇ ਹੋ। ssb.punjab.gov.in ਤੇ ਤੁਸੀਂ ਜਾ ਕੇ ਆਪਣਾ ਫਾਰਮ ਐਪਲੀਕੇਸ਼ਨ ਆਨਲਾਈਨ ਕਰ ਸਕਦੇ ਹੋ। ਪੋਸਟਾਂ ਦੀ ਡਿਟੇਲ ਕੁਝ ਇਸ ਪ੍ਰਕਾਰ ਹੈ ਜੀ। ਜੂਨੀਅਰ ਡਰਾਫਟਸਮੈਨ ਦੀ ਜਨਰਲ ਕੈਟਾਗਰੀ ਲਈ ਇੱਕ ਵੈਕੈਂਸੀ ਅਨਾਉਂਸ ਕੀਤੀ ਗਈ ਹੈ। ਨੈਕਸਟ ਆਪਣਾ ਹੈਗਾ ਜੀ Junior Draftsman Civil and Public Health, ਕੁੱਲ 18 ਅਸਾਮੀਆਂ ਹਨ, ਜਿਸ ਵਿੱਚ ਜਨਰਲ ਦੀਆਂ 9, ਐਸਸੀ ਲਈ, ਐਮਬੀ ਲਈ 2, ਐਸਸੀ ਆਰਓ ਲਈ 1, ਬੀਸੀ ਲਈ 1, ਐਕਸ ਸਰਵਿਸਮੈਨ ਐਸਸੀ ਐਮਬੀ ਲਈ 1, ਸਪੋਰਟਸ ਜਨਰਲ ਲਈ 1, ਫਿਜ਼ੀਕਲ ਹੈਂਡੀਕੈਪਡ ਆਰਥੋ ਲਈ 1, ਇਕਨੋਮਿਕਲ ਵੀਕਰ ਲਈ ਇੱਕ ਵੈਕੈਂਸੀ ਅਨਾਉਂਸ ਕੀਤੀ ਗਈ ਹੈ। ਨੈਕਸਟ ਆਪਣਾ ਹੈ ਜੀ ਅਸਾਮੀ ਦਾ ਨਾਮ ਜੂਨੀਅਰ ਡਰਾਫਟਸਮੈਨ ਇਲੈਕਟ੍ਰੀਕਲ, ਜਨਰਲ ਦੀ ਇੱਕ ਅਸਾਮੀ ਹੈ ਜੀ। ਨੈਕਸਟ ਪੋਸਟ ਦੀ ਗੱਲ ਕਰਦੇ ਹਾਂ, ਜੂਨੀਅਰ ਡਰਾਫਟਸਮੈਨ ਟਾਊਨ ਪਲੈਨਿੰਗ ਦੀ ਜਨਰਲ ਕੈਟਾਗਰੀ ਲਈ ਇੱਕ ਵੈਕੈਂਸੀ ਅਨਾਉਂਸ ਕੀਤੀ ਗਈ ਹੈ। ਨੈਕਸਟ ਆਪਾਂ ਚੱਲਦੇ ਹਾਂ ਜੀ ਯੋਗਤਾ ਤੇ। ਸਾਰੀਆਂ ਪੋਸਟਾਂ ਲਈ ਅਲੱਗ-ਅਲੱਗ ਯੋਗਤਾ ਰੱਖੀ ਗਈ ਹੈ ਜੀ। ਸਭ ਤੋਂ ਪਹਿਲਾਂ ਜੂਨੀਅਰ ਡਰਾਫਟਸਮੈਨ ਆਰਕੀਟੈਕਟ, ਜਿਸ ਵਿੱਚ ਤੁਹਾਨੂੰ 10ਵੀਂ ਪਾਸ plus diploma in architectural apprenticeship from the State of Board of Technical Education, ਤੁਹਾਡੇ ਕੋਲ ਡਿਪਲੋਮਾ ਪਲੱਸ ਤੁਹਾਡੇ ਕੋਲ 10ਵੀਂ ਵਿੱਚ ਪੰਜਾਬੀ ਵਿਸ਼ੇ ਨਾਲ ਤੁਸੀਂ ਪਾਸ ਕੀਤੀ ਲਾਜ਼ਮੀ ਹੋਣੀ ਚਾਹੀਦੀ ਹੈ ਜੀ। ਨੈਕਸਟ ਆਪਾਂ ਪੋਸਟ ਤੇ ਗੱਲ ਕਰਦੇ ਹਾਂ, Junior Draftsman Civil and Public Health, Matric examination and passed 2 year course, ਤੁਹਾਡੇ ਕੋਲ 2 ਸਾਲ ਦਾ ਕੋਰਸ ਹੋਣਾ ਚਾਹੀਦਾ ਹੈ। Draftsman civil for an industrial training ITI approved by National Council for Vocational Training NTC, ਤੁਹਾਡੇ ਕੋਲ ਸਰਟੀਫਿਕੇਟ ਹੋਣਾ ਚਾਹੀਦਾ ਹੈ ਜੀ। 10ਵੀਂ ਵਿੱਚ ਤੁਸੀਂ ਪੰਜਾਬੀ ਵਿਸ਼ੇ ਨਾਲ ਪਾਸ ਕੀਤੀ ਹੋਣੀ ਚਾਹੀਦੀ ਹੈ। ਨੈਕਸਟ ਆਪਾਂ ਗੱਲ ਕਰ ਲੈਂਦੇ ਹਾਂ ਜੂਨੀਅਰ ਡਰਾਫਟਸਮੈਨ ਇਲੈਕਟ੍ਰੀਕਲ ਦੀ, ਜਿਸ ਵਿੱਚ 10ਵੀਂ ਪਲੱਸ ਤੁਹਾਡੇ ਕੋਲ 2 ਸਾਲ ਦਾ ਸਰਟੀਫਿਕੇਟ, ਡਰਾਫਟਸਮੈਨ ਸਿਵਲ ਜਾਂ ਮਕੈਨੀਕਲ ਵਿੱਚ ਤੁਹਾਡੇ ਕੋਲ ਡਿਪਲੋਮਾ ਹੋਣਾ ਚਾਹੀਦਾ ਹੈ ਤੇ ਇਸ ਦੇ ਵਿੱਚ ਵੀ ਤੁਹਾਨੂੰ 10ਵੀਂ ਵਿੱਚ ਪੰਜਾਬੀ ਪਾਸ ਕੀਤੀ ਲਾਜ਼ਮੀ ਹੈ ਜੀ। ਚੌਥੀ ਨੰਬਰ ਪੋਸਟ ਹੈ ਜੀ ਆਪਣਾ ਜੂਨੀਅਰ ਡਰਾਫਟਸਮੈਨ ਟਾਊਨ ਪਲੈਨਿੰਗ ਦੇ ਲਈ 10ਵੀਂ plus draftsman civil for and industrial training ITI approved by National Council for Vocational Training NTC certificate ਤੁਹਾਡੇ ਕੋਲ ਹੋਣਾ ਚਾਹੀਦਾ ਹੈ ਜੀ, ਜਾਂ ਤੁਹਾਡੇ ਕੋਲ diploma degree civil of architecture ਹੋਣਾ ਚਾਹੀਦਾ ਹੈ ਅਤੇ ਤੁਹਾਡੇ ਕੋਲ 10ਵੀਂ ਵਿੱਚ ਤੁਸੀਂ ਪੰਜਾਬੀ ਵਿਸ਼ੇ ਨਾਲ ਪਾਸ ਕੀਤੀ ਹੋਣੀ ਚਾਹੀਦੀ ਹੈ ਜੀ। ਨੈਕਸਟ ਆਪਾਂ ਗੱਲ ਕਰ ਲੈਂਦੇ ਹਾਂ ਜੀ ਤਨਖਾਹ ਦੀ। ਤਨਖਾਹ ਤੁਹਾਨੂੰ 25,500 ਲੈਵਲ 4 ਦੇ ਪੇ ਸਕੇਲ ਨਾਲ ਦਿੱਤੀ ਜਾਵੇਗੀ। ਨੈਕਸਟ ਉਮਰ ਸੀਮਾ, ਏਜ 18 ਤੋਂ 37 ਸਾਲ ਰੱਖੀ ਗਈ ਹੈ ਜੀ ਜਨਰਲ ਕੈਟਾਗਰੀ ਲਈ। ਜਿਹੜੇ ਵੀ ਯਾਨੀ ਕਿ SC, BC category ਤੋਂ ਬਿਲੋਂਗ ਕਰਦੇ ਹਨ। ਪੰਜਾਬ ਰਾਜ ਦੇ ਅਨੁਸੂਚਿਤ ਜਾਤੀ ਅਤੇ ਪਛੜੀਆਂ ਸ਼੍ਰੇਣੀਆਂ ਦੇ ਵਸਨੀਕ ਉਮੀਦਵਾਰਾਂ ਦੀ ਵੱਧ ਤੋਂ ਵੱਧ ਉਮਰ 42 ਸਾਲ ਰੱਖੀ ਗਈ ਹੈ ਜੀ। ਰਾਜ ਅਤੇ ਕੇਂਦਰ ਸਰਕਾਰ ਦੇ ਕਰਮਚਾਰੀਆਂ ਲਈ ਇਹ ਉਮਰ ਸੀਮਾ 18 ਤੋਂ ਲੈ ਕੇ 45 ਸਾਲ ਰੱਖੀ ਗਈ ਹੈ ਜੀ। ਪੰਜਾਬ ਦੇ ਵਸਨੀਕ ਸਾਬਕਾ ਫੌਜੀਆਂ ਅਤੇ ਕੇਸ ਉੱਪਰ ਉਮਰ ਦੀ ਉੱਪਰਲੀ ਸੀਮਾ Punjab Requirement of Ex Serviceman Rules 1982 ਦੇ ਲਈ 3 ਸਾਲ ਦੀ, ਯਾਨੀ ਕਿ ਉਹਨਾਂ ਨੂੰ 3 ਸਾਲ ਦੀ ਛੋਟ ਦਿੱਤੀ ਗਈ ਹੈ। ਜਿਹੜੇ ਹੈਂਡੀਕੈਪਟ ਉਮੀਦਵਾਰ ਹਨ, ਉਹਨਾਂ ਲਈ 10 ਸਾਲ ਦੀ ਛੂਟ ਹੈ ਜੀ। 18 ਤੋਂ 47 ਸਾਲ ਤੱਕ ਉਹ ਇਸ ਫਾਰਮ ਨੂੰ ਅਪਲਾਈ ਕਰ ਸਕਦੇ ਹਨ। ਸੋ ਅੱਗੇ ਆਪਾਂ ਨੈਕਸਟ ਫੀਸ ਦਾ ਵੇਰਵਾ ਇਸ ਪ੍ਰਕਾਰ ਹੈ ਜੀ। ਜਨਰਲ ਕੈਟਾਗਰੀ ਲਈ, ਸੁਤੰਤਰ ਸੰਗਰਾਮੀ ਅਤੇ ਖਿਡਾਰੀਆਂ ਲਈ 1000 ਰੁਪਏ ਫੀਸ ਰੱਖੀ ਗਈ ਹੈ। ਜਿਹੜੇ ਵੀ ਕੈਂਡੀਡੇਟ SC, BC, ਆਰਥਿਕ ਤੌਰ 'ਤੇ ਕਮਜ਼ੋਰ ਵਰਗ EWS ਨਾਲ ਸੰਬੰਧਿਤ ਹਨ, ਉਹਨਾਂ ਲਈ 250 ਰੁਪਏ ਫੀਸ ਰੱਖੀ ਗਈ ਹੈ ਜੀ। ਸਾਬਕਾ ਫੌਜੀਆਂ ਅਤੇ ਆਸ਼ਰਿਤ ਲਈ 200 ਰੁਪਏ ਫੀਸ ਹੈ ਜੀ। ਫਿਜ਼ੀਕਲ ਹੈਂਡੀਕੈਪਟ ਲਈ 500 ਰੁਪਏ ਫੀਸ ਹੈ ਜੀ। ਤੋ ਨੋਟ, ਉਮੀਦਵਾਰਾਂ ਦੁਆਰਾ ਇੱਕ ਵਾਰ ਅਦਾ ਕੀਤੀ ਗਈ ਫੀਸ ਵਾਪਸ ਨਹੀਂ ਕੀਤੀ ਜਾਵੇਗੀ ਜੀ। ਸੋ ਇੱਦਾਂ ਦੀਆਂ ਗੌਰਮੈਂਟ ਅਤੇ ਪ੍ਰਾਈਵੇਟ ਜੋਬਸ ਲਈ ਤੁਸੀਂ ਮੇਰੇ ਚੈਨਲ 'ਤੇ ਵਿਜ਼ਿਟ ਕਰ ਸਕਦੇ ਹੋ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।